ਹਾਂਜੀ, ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆ। ਅੱਜ ਅਸੀਂ ਜੋ ਬੇਰੁਜ਼ਗਾਰੀ ਹੈ, ਉਹ ਕਿਉਂ ਹੋਈ, ਉਹਦੇ ਤੇ ਅਸੀਂ ਚਾਨਣਾ ਪਾਉਣ ਲੱਗੇ ਆ। ਜਿਵੇਂ ਇੱਕ ਬਿਜਲੀ ਬੋਰਡ ਮਹਿਕਮਾ ਬਹੁਤ ਵੱਡਾ ਸੀ, ਜਿਹਦੇ ਵਿੱਚ ਹਜ਼ਾਰਾਂ ਨੌਜਵਾਨਾਂ ਦਾ ਰੁਜ਼ਗਾਰ ਸੀ, ਰਿਟਾਇਰਮੈਂਟ ਹੋਈ ਜਾਂਦੇ ਸੀ ਤੇ ਨਵੇਂ ਲੱਗੀ ਜਾਂਦੇ ਸੀ। ਕਿੰਨੇ ਮਤਲਬ ਵੀ ਥਰਮ ਪਲਾਟ ਜਿਹੜੇ ਉਹ ਫੇਲ ਹੋ ਗਏ। ਉਹਦੇ ਵਿੱਚ ਲੋਕਾਂ ਦਾ ਵੀ ਉਹਨੂੰ ਫੇਲ ਕਰਨ ਦੇ ਵਿੱਚ ਰੋਲ ਹੈ, ਮਹਿਕਮੇ ਦਾ, ਜਿੰਨੇ ਵੀ ਉਹਦੇ ਵਿੱਚ ਮੁਲਾਜ਼ਮ ਕੰਮ ਕਰਦੇ ਸੀ, ਚਾਹੇ ਉਹ ਬਿਜਲੀ ਮੰਤਰੀ ਸੀ, ਜਾਣੀ ਕਿ ਉਹਨੂੰ ਸੰਭਾਲਣਾ ਸੀ ਸਾਰੇ ਲੋਕਾਂ ਨੇ, ਬਿਜਲੀ ਮੁਲਾਜ਼ਮਾਂ ਨੇ, ਬਿਜਲੀ ਮੰਤਰੀਆਂ ਨੇ, ਜਿੰਨੇ ਵੀ ਸਰਕਾਰਾਂ ਦੇ ਵਿੱਚ ਰਹੇ। ਉਸ ਪ੍ਰੋਜੈਕਟ ਨੂੰ ਫੇਲ ਹੋਣ ਦੇ ਨਾਲ ਬੇਰੁਜ਼ਗਾਰੀ ਵਧੀ। ਇੱਕ ਪਿੰਡ ਦੇ ਵਿੱਚ ਤਿੰਨ ਚਾਰ ਮੁਲਾਜ਼ਮ ਹੁੰਦੇ ਸੀ, ਆਪਾਂ ਸਾਰੇ ਵੇਂਹਦੇ ਹੁੰਦੇ ਸੀ। ਉਹ ਬਿਜਲੀ ਬੋਰਡ ਮਹਿਕਮਾ ਖਤਮ ਹੋਣ ਦੇ ਨਾਲ, ਉਹ ਪ੍ਰੋਜੈਕਟ ਫੇਲ ਹੋਣ ਦੇ ਨਾਲ, ਥਰਮ ਪਲਾਟ ਫੇਲ ਹੋਣ ਦੇ ਨਾਲ ਬੇਰੁਜ਼ਗਾਰੀ ਵਧੀ। ਜਾਣੀ ਕਿ ਉਹ ਕੋਈ ਵੀ ਉਹਦਾ ਕਾਰਨ ਬਣਿਆ, ਕਾਰਨ ਬਣਿਆ ਭ੍ਰਿਸ਼ਟਾਚਾਰ। ਜਾਣੀ ਕਿ ਜੇ ਉਹ ਮਹਿਕਮਾ ਅੱਜ ਲੋਕਾਂ ਕੋਲੇ ਹੁੰਦਾ, ਉਹ ਮਹਿਕਮਾ ਸਰਕਾਰੀ ਹੁੰਦਾ ਤੇ ਮੁਲਾਜ਼ਮ ਰਿਟਾਇਰਮੈਂਟ ਹੋਈ ਜਾਂਦੇ ਹੁੰਦੇ ਸੀ ਤੇ ਨਵੇਂ ਲੱਗੀ ਜਾਂਦੇ ਹੁੰਦੇ ਸੀ। ਪਰ ਉਸ ਨੂੰ ਫੇਲ ਕਰਨ ਦੇ ਵਿੱਚ ਸਾਰਿਆਂ ਨੇ ਆਪਣੇ ਰੋਲ ਅਦਾ ਕੀਤੇ, ਲੋਕਾਂ ਨੇ ਵੀ ਆਪਣੇ ਰੋਲ ਅਦਾ ਕੀਤੇ, ਲੋਕਾਂ ਨੇ ਵੀ ਕੁੰਡੀਆਂ ਲਾਈ ਰੱਖਣੀਆਂ, ਬੇਈਮਾਨੀ ਕੀਤੀ, ਜਾਣੀ ਕਿ ਸਾਰਿਆਂ ਨੇ ਰਲ ਮਿਲ ਕੇ ਉਸ ਮਹਿਕਮੇ ਦਾ ਬੇੜਾ ਬਹਾਇਆ। ਪਰ ਬੇੜਾ ਤਾਂ ਆਉਣ ਵਾਲੀ ਪੀੜ੍ਹੀ ਦਾ ਬਹਿ ਗਿਆ ਨਾ, ਜਿਹੜੀ ਹੁਣ ਪੜ੍ਹੀ ਲਿਖੀ ਪੀੜ੍ਹੀ ਬੇਰੁਜ਼ਗਾਰ ਹੋਈ ਫਿਰਦੀ ਹੈ। ਤੇ ਉਸ ਬੇਰੁਜ਼ਗਾਰੀ ਦਾ ਕਾਰਨ ਸਿਰਫ ਲੋਕ ਹੈ, ਸਰਕਾਰਾਂ ਹੈ ਤੇ ਉਸ ਮਹਿਕਮੇ ਦੇ ਮੁਲਾਜ਼ਮ ਹੈ। ਕਿਉਂਕਿ ਜਿਵੇਂ ਇੱਕ ਪੰਜਾਬੀ ਦੀ ਕਹਾਵਤ ਬਣੀ ਆ ਵੀ ਮ- ਕੁਕੜੀ ਖਾ ਗਏ, ਜਿਵੇਂ ਆਪ ਪੰਜਾਬੀ ਦੀ ਕਹਾਵਤ ਆ ਵੀ ਆਂਡਾ ਖਾਓ, ਕੁਕੜੀ ਨਾ ਖਾਓ। ਮਾਂ ਦੇ ਪੁੱਤਾਂ ਨੇ ਮਹਿਕਮੇ ਫੇਲ ਹੋ ਗਿਆ, ਕਿੱਡੇ ਕਿੱਡੇ ਵੱਡੇ ਪ੍ਰੋਜੈਕਟ ਫੇਲ ਹੋ ਗਏ। ਬਠਿੰਡੇ ਆ ਥਰਮ ਪਲਾਟ ਫੇਲ ਹੋ ਗਿਆ, ਉਹਦਾ ਕਾਰਨ ਇੱਕ ਇਨਸਾਨ ਹੈ। ਕੋਈ ਬਾਹਰਲੇ ਮੁਲਕ ਚੋਂ ਆ ਕੇ ਤਾਂ ਉਹ ਫੇਲ ਨਹੀਂ ਹੋਏ। ਜਾਣੀ ਕਿ ਸਾਡੇ ਹੀ ਮੁਲਕ ਦੇ ਲੋਕ, ਸਾਡੇ ਹੀ ਪੰਜਾਬ ਦੇ ਲੋਕਾਂ ਨੇ ਇਹ ਨਹੀਂ ਸੋਚਿਆ ਵੀ ਇਹਨੂੰ ਪ੍ਰੋਜੈਕਟ ਨੂੰ ਕਾਮਯਾਬ ਰੱਖਣਾ, ਉਹਦੇ ਵਿੱਚ ਬੇਰੁਜ਼ਗਾਰੀ ਜਿਹੜੀ ਆ ਅੱਜ ਖਤਮ ਹੁੰਦੀ ਸੀ, ਕਿੰਨੇ ਮੁਲਾਜ਼ਮ ਲੱਗੇ ਜਾਣੇ ਸੀ। ਪਰ ਕਿਸੇ ਨੇ ਇਸ ਵੱਲ ਧਿਆਨ ਹੀ ਨਹੀਂ ਦਿੰਦਾ। ਇੱਕ ਪੰਜਾਬੀ ਦੀ ਮਸ਼ਹੂਰ ਕਹਾਵਤ ਬਣਾਈ ਆ ਲੋਕਾਂ ਦੀ ਵੀ ਸਰਕਾਰੋਂ ਤੇਲ ਮਿਲੇ, ਜੁੱਤੀ 'ਚ ਪਵਾ ਲਓ। ਜਿਹੜੇ ਸਰਕਾਰੀ ਪ੍ਰੋਜੈਕਟ ਸੀ, ਸਰਕਾਰੀ ਜਿਹੜੇ ਪ੍ਰੋਜੈਕਟ ਸੀਗੇ, ਉਹਨੂੰ ਸਾਂਭ ਕੇ ਰੱਖਣਾ ਸੀ ਲੋਕਾਂ ਨੇ, ਬੇਈਮਾਨੀ ਨਹੀਂ ਕਰਨੀ ਸੀ, ਭ੍ਰਿਸ਼ਟਾਚਾਰ ਨਹੀਂ ਕਰਨਾ ਸੀ। ਜਾਣੀ ਕਿ ਉਹਦੇ ਵਿੱਚ ਸਾਰਿਆਂ ਨੇ ਥੋੜੀ ਥੋੜੀ ਆਪਣੀ ਭੂਮਿਕਾ ਨਿਭਾਈ। ਪਰਜਾ ਨੇ ਨਿਭ- ਨਿਭਾਈ ਵਿੱਚ ਲੋਕੀ ਕੁੰਡੀਆਂ ਲਾਈ ਰੱਖਦੇ ਸੀ। ਮਹਿਕਮੇ ਨੇ ਕੋਈ ਮਤਲਬ ਵੀ ਰੋਲ ਅਦਾ ਨਹੀਂ ਕਰਿਆ, ਬਿਜਲੀ ਮੰਤਰੀਆਂ ਨੇ ਰੋਲ ਅਦਾ ਨਹੀਂ ਕਰਿਆ ਉਹਨੂੰ ਅਹ, ਕਾਮਯਾਬ ਰੱਖਣ ਵਾਸਤੇ, ਤੇ ਪ੍ਰੋਜੈਕਟ ਫੇਲ ਹੋ ਗਿਆ। ਅੱਜ ਲੋਕ ਬੇਰੁਜ਼ਗਾਰ ਹੋ ਗਏ। ਕਿੱਥੇ ਮਤਲਬ ਵੀ ਉਹ ਰਿਟਾਇਰਮੈਂਟ ਹੋਈ ਜਾਂਦੇ ਸੀ, ਨਵੇਂ ਲੱਗੀ ਜਾਂਦੇ ਸੀ। ਜਾਣੀ ਕਿ ਬਹੁਤ ਸਾਰੀ ਬੇਰੁਜ਼ਗਾਰੀ ਬਿਜਲੀ ਮਹਿਕਮੇ ਦੇ ਵਿੱਚ ਖਤਮ ਹੁੰਦੀ ਸੀ, ਕਿਉਂਕਿ ਮੁਲਾਜ਼ਮ ਉੱਥੇ ਰਿਟਾਇਰਮੈਂਟ ਹੋਈ ਜਾਂਦੇ ਸੀ, ਨਵੇਂ ਲੱਗੀ ਜਾਂਦੇ ਸੀ। ਤੇ ਅੱਜ ਉਹ ਬੰਜਰ ਹੋ ਗਏ। ਕਿਉਂ ਬੰਜਰ ਹੋ ਗਏ? ਕਿ ਲੋਕਾਂ ਦੀ ਮਿਲੀ ਭੁਗਤ ਦੇ ਨਾਲ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਬਹੁਤ।